ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਪਰੇਸ਼ਾਨ ਹੋ ਰਹੇ ਨੇ, ਆਉਣ ਜਾਣ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਮੈਡਮ, ਗੌਰਮੈਂਟ ਦੀ ਵੀ ਗਲਤੀ ਹੈ ਨਾ, ਇਕੱਲੇ ਕਿਸਾਨਾਂ ਦੀ ਗਲਤੀ ਤੇ ਨਹੀਂ ਹੈਗੀ।
ਕਿਸਾਨਾਂ ਦਾ ਸਮਰਥਨ ਬਿਲਕੁਲ ਕਰਦੇ ਆ ਜੀ। ਚਲੋ ਖੱਜਲ ਖਰਾਬੀ ਤੇ ਜਿਹੜੀ ਹੋ ਰਹੀ ਆ, ਉਹ ਚਲੋ ਠੀਕ ਆ ਹੋ ਰਹੀ ਆ, ਪਰ ਉਹਨਾਂ ਨਾਲ ਵੀ ਧੱਕਾ ਹੋ ਰਿਹਾ ਹੈ ਨਾ।
ਦੇਖੋ, ਕਦੀ ਉਹਨਾਂ ਨੂੰ ਦਿੱਲੀ ਧਰਨੇ 'ਤੇ ਬਹਿਣਾ ਪੈਂਦਾ ਹੈ, ਕਦੀ ਉਹਨਾਂ ਨੂੰ shambhu border ਤੇ ਬਹਿਣਾ ਪੈਂਦਾ ਹੈ, ਮੈਡਮ। ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਇਸ ਕਰਕੇ ਪਰੇਸ਼ਾਨੀ ਤੇ ਆਉਂਦੀ ਹਰ ਕਿਸੇ ਨੂੰ, ਪਰ ਆਪਾਂ ਉਹਨਾਂ ਦੇ ਨਾਲ ਹੈਗੇ ਆ।
ਸੰਸਦ ਘੇਰੋ, ਸਾਨੂੰ ਕਿਉਂ ਤੰਗ ਕਰਦੇ ਆ?
ਮੈਂ ਤਾਂ ਚਾਹੁੰਦਾ ਕਿਸਾਨਾਂ ਨੂੰ ਹੱਕ ਉਹਨਾਂ ਦੇ ਮਿਲਣ, ਠੀਕ ਹੈ। ਉਹ ਵੀ ਵਿਚਾਰੇ ਪਰੇਸ਼ਾਨ ਹੁੰਦੇ ਆ, ਕਦੀ ਉੱਧਰੋਂ ਆਉਂਦੇ, ਕਦੀ ਇੱਧਰੋਂ ਆਉਂਦੇ ਆ, ਪਰੇਸ਼ਾਨ ਹੁੰਦੇ ਆ। ਹਰ ਵਾਰੀ ਉਹਨਾਂ ਦੇ ਬੱਚੇ ਛੋਟੇ ਛੋਟੇ, ਜਨਾਨੀਆਂ ਨਾਲ ਲੈ ਕੇ ਆਉਂਦੇ, ਬੱਚੇ ਨਾਲ ਲੈ ਕੇ ਆਉਂਦੇ ਆ, ਕਦੀ ਸਰਦੀ ਵਿੱਚ, ਕਦੀ ਗਰਮੀ ਵਿੱਚ, ਕਦੀ ਬਰਸਾਤ ਦੇ ਮੌਸਮ 'ਚ ਉਹਨਾਂ ਨੂੰ ਸਾਰਾ ਸਾਹਮਣਾ ਕਰਨਾ ਪੈਂਦਾ ਹੈ। ਤੇ ਮੈਂ ਇਸ ਕਰਕੇ ਕਹਿੰਦਾ ਗੌਰਮੈਂਟ ਉਹਨਾਂ ਨੂੰ ਗੱਲ ਮੰਨ ਲੈਣੀ ਚਾਹੀਦੀ ਹੈ।
ਜੇ ਗਲਤ ਹੋ ਰਿਹਾ ਹੈ ਤੇ ਗਲਤ ਹੋ ਰਿਹਾ, ਅਸੀਂ ਉਹਨਾਂ ਦੇ ਨਾਲ ਆ।
ਬਹੁਤ ਜ਼ਿਆਦਾ ਖੱਜਲ ਖਰਾਬੀ ਹੋ ਰਹੀ ਹੈ ਜੀ, ਇਹ ਕਿਸਾਨਾਂ ਕਰਕੇ ਜਿਹੜਾ ਸਾਰਾ ਖੱਜਲ ਖਰਾਬ।
ਤੁਸੀਂ ਕਿਸਾਨਾਂ ਦਾ ਸਮਰਥਨ ਕਰਦੇ ਹੋ, ਸਾਡੇ ਸਾਰਿਆਂ ਲਈ ਕਰ ਰਹੇ ਹੋ?
ਹਾਂ, ਕਿਸਾਨਾਂ ਵਾਸਤੇ ਅਸੀਂ ਉਹਨਾਂ ਦੇ ਨਾਲ ਹਾਂ ਜੀ, ਬਿਲਕੁਲ।
ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਕਹਿ ਲਓ ਕਿ ਬਿਲਕੁਲ ਚੰਗੇ ਤਰੀਕੇ ਨਾਲ ਪ੍ਰੋਟੈਸਟ ਕਰਨਾ ਪੈਣਾ। ਐਦਾਂ ਨਹੀਂ ਹੈ ਕਿ ਤੁਸੀਂ ਬੰਦ ਕਰ ਦਿਓਗੇ, ਐਦਾਂ ਤਾਂ ਸਰਕਾਰ ਨਹੀਂ ਮੰਨੇਗੀ।
ਸਰਕਾਰਾਂ ਨੂੰ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਮੰਗਾਂ ਉਹਨਾਂ ਦੀਆਂ, ਉਹ ਉਹਨਾਂ ਦੇ ਜਿਹੜੇ ਗੱਲਬਾਤ ਹੈਗੀ ਹੈ, ਸੁਣੀ ਜਾਏ ਉਹਨਾਂ ਦੀ, ਜੋ ਹੱਕ ਆ ਉਹਨਾਂ ਨੂੰ ਦਿੱਤਾ ਜਾਏ ਜੀ।
ਅਸੀਂ ਕਿਸਾਨਾਂ ਦਾ ਪੂਰਾ ਸਮਰਥਨ ਕਰਦੇ ਹਾਂ, ਕਿਸਾਨਾਂ ਦੇ ਪੂਰੇ ਹੱਕ 'ਚ ਹੈਗੇ ਹਾਂ।
ਮੈਂ ਯੂਪੀ ਦਾ ਰਹਿਣ ਵਾਲਾ ਹਾਂ, ਸ਼ਾਹਜਹਾਨਪੁਰ ਡਿਸਟ੍ਰਿਕਟ ਤੋਂ। ਪਹਿਲੋਂ ਕਿਸਾਨ ਮੋਰਚਾ ਜਦੋਂ ਸੀ, ਉਦੋਂ ਮੈਂ ਗਾਜੀਪੁਰ ਬਾਰਡਰ ਤੇ ਰਿਹਾ। ਸਾਨੂੰ ਸਾਡੀ ਫਸਲਾਂ ਦੇ ਰੇਟ ਨਹੀਂ ਮਿਲਦੇ। ਅਸੀਂ ਜਿਹਦਾ ਕਰਕੇ ਜੀਂਦੇ ਹਾਂ, ਸਾਨੂੰ ਉਹਦੇ ਰੇਟ ਮਿਲਣੇ ਚਾਹੀਦੇ ਆ। ਬਸ ਇਹ ਸਾਡੀਆਂ ਸਿੰਪਲ ਜਿਹੀਆਂ ਡਿਮਾਂਡਾਂ। ਅਸੀਂ ਕੋਈ ਆਤੰਕਵਾਦੀ ਥੋੜ੍ਹਾ ਨਾ ਵਾ। ਸਾਡੀਆਂ ਡਿਮਾਂਡਾਂ ਲੀਗਲ ਆ, ਉਹਨਾਂ ਨੂੰ ਬਸ ਪੂਰਾ ਕਰ ਦਿਓ।
ਕਿਸਾਨ ਜਥੇਬੰਦੀਆਂ ਵੱਲੋਂ ਅੱਜ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜੀ ਹਾਂ, ਜਿਸ ਨੂੰ ਭਰਵਾਂ ਹੁੰਗਾਰਾ ਮਿਲਦਾ ਹੋਇਆ ਨਜ਼ਰ ਵੀ ਆ ਰਿਹਾ ਨੇ। ਜੀ ਹਾਂ, ਜੇਕਰ ਗੱਲ ਕਰਾਂ, ਮੁੱਖ ਮਾਰਗ ਜਾਮ ਕਰ ਦਿੱਤੇ ਗਏ ਨੇ, ਟ੍ਰੇਨਾਂ ਡਿਲੇ ਹੋ ਗਈਆਂ ਨੇ, ਦੁਕਾਨਦਾਰਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਦੁਕਾਨਾਂ ਬੰਦ ਕੀਤੀਆਂ ਹੋਈਆਂ ਨੇ ਤੇ ਬੱਸ ਸੇਵਾਵਾਂ ਵੀ ਜਿਹੜੀਆਂ ਨੇ ਉਹ ਬੰਦ ਨੇ। ਲੋਕ ਖੱਜਲ ਖਰਾਬ ਜ਼ਰੂਰ ਹੋ ਰਹੇ ਨੇ, ਪਰ ਉਹਨਾਂ ਦਾ ਕਹਿਣਾ ਇਹੀ ਹੈ ਕਿ ਕਿਸਾਨਾਂ ਦੇ ਸਮਰਥਨ ਦੇ ਵਿੱਚ ਉਹ ਡਟ ਕੇ ਖੜੇ ਨੇ। ਆਓ ਜਾਣਦੇ ਹਾਂ ਜਿਹੜੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ, ਜਿਹੜੇ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਦਾ ਸਬੱਬ ਝੱਲਣਾ ਪਿਆ, ਉਹਨਾਂ ਦਾ ਕੀ ਕਹਿਣਾ ਹੈ। ਅੱਛਾ, ਜਿੱਦਾਂ ਹੁਣ ਟ੍ਰੇਨਾਂ ਜਿਹੜੀਆਂ ਨੇ ਉਹ ਲੇਟ ਚੱਲਣਗੀਆਂ ਹਨਾ, ਵੀ ਸ਼ਾਇਦ ਆਪਣੇ ਦਿੱਤੇ ਸਮੇਂ ਤੋਂ ਹੋਰ ਵੀ ਜ਼ਿਆਦਾ ਲੇਟ ਚੱਲਣ, ਮੁੱਖ ਮਾਰਗ ਜਾਮ ਹੋ ਗਏ, ਪਹਿਲਾਂ ਤਾਂ ਜਾਣਾ ਕਿੱਥੇ ਆ?
ਜਾਣਾ ਬਿਆਸ ਆ ਜੀ। ਤੇ ਪਹਿਲੋਂ ਬੱਸ ਸਟੈਂਡ ਗਏ ਸੀ, ਬੱਸ ਸਟੈਂਡ ਜਾ ਕੇ ਪਤਾ ਲੱਗਿਆ ਵੀ ਬੱਸਾਂ ਨਹੀਂ ਚੱਲ ਰਹੀਆਂ ਤੇ ਫਿਰ ਹੁਣ ਸਟੇਸ਼ਨ ਆਏ ਆ, ਦੇਖੋ ਹੁਣ ਕੀ ਹੁੰਦਾ।
ਸਟੇਸ਼ਨ ਤੇ ਵੀ ਟ੍ਰੇਨਾਂ ਲੇਟ ਆ, ਖੱਜਲ ਖਰਾਬੀ ਤਾਂ ਹੋ ਰਹੀ ਹੈ, ਪਰ ਕਿਸਾਨਾਂ ਦਾ ਸਮਰਥਨ ਕਰਦੇ ਹੋ?
ਕਿਸਾਨਾਂ ਦਾ ਸਮਰਥਨ ਬਿਲਕੁਲ ਕਰਦੇ ਆ ਜੀ। ਚਲੋ ਖੱਜਲ ਖਰਾਬੀ ਤੇ ਜਿਹੜੀ ਹੋ ਰਹੀ ਆ, ਉਹ ਚਲੋ ਠੀਕ ਆ ਹੋ ਰਹੀ ਆ, ਪਰ ਉਹਨਾਂ ਨਾਲ ਵੀ ਧੱਕਾ ਹੋ ਰਿਹਾ ਹੈ ਨਾ।
ਹਾਂਜੀ।
ਤੇ ਕੀ ਕਹਿਣਾ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹੋ ਕਹਿਣਾ ਵਾ ਵੀ ਆਪਣੀਆਂ ਮੰਗਾਂ ਵਾਪਸ ਲਓ ਤੇ ਸਾਡੇ ਜਿਹੜੇ ਸਾਨੂੰ ਹੱਕ ਦੇਣ।
ਕਿੱਧਰੋਂ ਆ ਰਹੇ ਸੀ ਤੁਸੀਂ?
ਮੈਡਮ, ਮੈਂ ਨਾ ਫਗਵਾੜੇ ਤੋਂ ਆ ਰਿਹਾ ਸੀ।
ਤੇ ਅੱਜ ਫਗਵਾੜੇ ਤੋਂ ਤੁਸੀਂ ਆ ਰਹੇ ਹੋ, ਹਾਈਵੇ ਜਿਹੜੇ ਨੇ ਉਹ ਸ਼ਾਮ 4 ਵਜੇ ਤੱਕ ਜਿਹੜਾ ਹੈ ਬੰਦ, ਆਵਾਜਾਈ ਠੱਪ ਕੀਤੀ ਹੋਈ ਹੈ। ਹਾਲਾਂਕਿ ਜਿਨ੍ਹਾਂ ਨੂੰ ਜ਼ਰੂਰੀ ਕੰਮ ਉਹਨਾਂ ਨੂੰ ਆਉਣ ਜਾਣ ਵੀ ਦਿੱਤਾ ਜਾ ਰਿਹਾ, ਪਰ ਖੱਜਲ ਖਰਾਬੀ ਦੇ ਨਾਲ ਕੀ ਤੁਸੀਂ ਕਿਸਾਨਾਂ ਦਾ ਸਮਰਥਨ ਕਰਦੇ ਹੋ ਕਿ ਹਾਂ ਕਿਸਾਨ ਜੋ ਕਰ ਰਹੇ ਨੇ ਉਹ ਮਜਬੂਰੀ ਬਸ ਕਰ ਰਹੇ ਨੇ ਜਾਂ ਹਾਕਮਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਕਰ ਰਹੇ ਨੇ?
ਹਾਂਜੀ ਹਾਂਜੀ। ਮੈਡਮ, ਜੋ ਕਿਸਾਨ ਕਰ ਰਹੇ ਉਹ ਤਾਂ ਸਹੀ ਹੀ ਕਰ ਰਹੇ ਨੇ। ਦੇਖੋ, ਕਦੀ ਉਹਨਾਂ ਨੂੰ ਦਿੱਲੀ ਧਰਨੇ 'ਤੇ ਬਹਿਣਾ ਪੈਂਦਾ ਹੈ, ਕਦੀ ਉਹਨਾਂ ਨੂੰ shambhu border 'ਤੇ ਬਹਿਣਾ ਪੈਂਦਾ ਹੈ ਮੈਡਮ, ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਇਸ ਕਰਕੇ ਪਰੇਸ਼ਾਨੀ ਤੇ ਆਉਂਦੀ ਹਰ ਕਿਸੇ ਨੂੰ, ਪਰ ਆਪਾਂ ਉਹਨਾਂ ਦੇ ਨਾਲ ਹੈਗੇ ਆ।
ਅੱਜ ਜਿਹੜਾ ਭਾਰਤ ਬੰਦ ਦਾ ਸੱਦਾ ਉਹਨਾਂ ਨੇ ਦਿੱਤਾ, ਸ਼ਾਮ 4 ਵਜੇ ਤੱਕ ਸਮਰਥਨ ਕਰਦੇ ਹੋ ਫਿਰ? ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਪਰੇਸ਼ਾਨ ਹੋ ਰਹੇ ਨੇ, ਆਉਣ ਜਾਣ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਮੈਡਮ, ਗੌਰਮੈਂਟ ਦੀ ਵੀ ਗਲਤੀ ਹੈ ਨਾ, ਇਕੱਲੇ ਕਿਸਾਨਾਂ ਦੀ ਗਲਤੀ ਤੇ ਨਹੀਂ ਹੈਗੀ, ਗੌਰਮੈਂਟ ਦੀ ਵੀ ਗਲਤੀ ਹੈ। ਕੋਈ ਜ਼ਰੂਰੀ ਥੋੜ੍ਹਾ ਧਰਨੇ ਲਾਉਣਾ ਸਾਰੀਆਂ ਗੱਲਾਂ ਹੋ ਜਾਂਦੀਆਂ? ਬਹਿ ਕੇ ਦੋਨਾਂ ਪਾਰਟੀਆਂ ਬਹਿ ਕੇ ਗੱਲਾਂ ਕਰਨ, ਗੌਰਮੈਂਟ ਵੀ ਉਹਨਾਂ ਦੀ ਗੱਲ ਸੁਣੇ, ਉਹ ਕਿਸਾਨ ਵੀ ਉਹਨਾਂ ਦੀ ਗੌਰਮੈਂਟ ਦੀ ਗੱਲ ਸੁਣਨ, ਦੋਨਾਂ ਕੰਪਰੋਮਾਈਜ਼ ਕਰਕੇ ਜਿੱਦਾਂ ਵੀ ਉਹਨਾਂ ਦੀ ਗੱਲ ਚੱਲਦੀ ਉੱਦਾਂ ਕਰਨ।
ਅੱਛਾ, ਤੁਸੀਂ ਗੱਲਬਾਤ ਦੀ ਗੱਲ ਕੀਤੀ ਤਾਂ ਤਿੰਨ ਮੀਟਿੰਗਾਂ ਹੋਈਆਂ, ਤਿੰਨੋਂ ਬੇਸਿੱਟਾ ਰਹੀਆਂ, ਤੇ ਅੱਜ ਫਿਰ ਹੁਣ ਐਤਵਾਰ ਨੂੰ ਮੁੜ ਮੀਟਿੰਗ ਹੋ ਸਕਦੀ ਹੈ। ਕੀ ਕਹਿਣਾ ਹੱਕ ਮਤਲਬ ਸਰਕਾਰਾਂ ਨੂੰ ਕੀ ਕਹਿਣਾ ਤੁਹਾਡਾ ਇਸ ਬਾਬਤ?
ਮੈਂ ਤਾਂ ਚਾਹੁੰਦਾ ਕਿਸਾਨਾਂ ਨੂੰ ਹੱਕ ਉਹਨਾਂ ਦੇ ਮਿਲਣ, ਠੀਕ ਹੈ। ਉਹ ਵੀ ਵਿਚਾਰੇ ਪਰੇਸ਼ਾਨ ਹੁੰਦੇ ਆ, ਕਦੀ ਉੱਧਰੋਂ ਆਉਂਦੇ, ਕਦੀ ਇੱਧਰੋਂ ਆਉਂਦੇ ਆ, ਪਰੇਸ਼ਾਨ ਹੁੰਦੇ ਆ। ਹਰ ਵਾਰੀ ਉਹਨਾਂ ਦੇ ਬੱਚੇ ਛੋਟੇ ਛੋਟੇ, ਜਨਾਨੀਆਂ ਨਾਲ ਲੈ ਕੇ ਆਉਂਦੇ, ਬੱਚੇ ਨਾਲ ਲੈ ਕੇ ਆਉਂਦੇ ਆ, ਕਦੀ ਸਰਦੀ ਵਿੱਚ, ਕਦੀ ਗਰਮੀ ਵਿੱਚ, ਕਦੀ ਬਰਸਾਤ ਦੇ ਮੌਸਮ 'ਚ ਉਹਨਾਂ ਨੂੰ ਸਾਰਾ ਸਾਹਮਣਾ ਕਰਨਾ ਪੈਂਦਾ ਹੈ। ਤੇ ਮੈਂ ਇਸ ਕਰਕੇ ਕਹਿੰਦਾ ਗੌਰਮੈਂਟ ਉਹਨਾਂ ਨੂੰ ਗੱਲ ਮੰਨ ਲੈਣੀ ਚਾਹੀਦੀ ਹੈ।
ਅੱਜ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਹਨਾ ਵੀ? ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਸਮਰਥਨ ਦੇ ਵਿੱਚ ਹੋ?
ਨਹੀਂ ਜੀ, ਇੱਦਾਂ ਤਾਂ ਨਹੀਂ ਹੋਣਾ ਚਾਹੀਦਾ ਵੈਸੇ। ਜੇ ਤੁਸੀਂ ਪ੍ਰੋਟੈਸਟ ਕਰਨਾ ਤਾਂ ਇੱਕ ਸਾਈਡ 'ਤੇ ਬੈਠ ਕੇ ਕਰੋ। ਅਸੀਂ ਖੱਜਲ ਖਰਾਬ ਹੁੰਦੇ ਹਾਂ। ਅਸੀਂ ਟਾਂਡੇ ਤੋਂ ਆਏ ਹਾਂ, ਸਾਨੂੰ ਸੁੱਚੀ ਪਿੰਡ ਉਹਨਾਂ ਨੇ ਲਾਤਾ ਟ੍ਰੇਨ ਵਾਲਿਆਂ ਨੇ। ਅਸੀਂ ਉੱਥੋਂ ਇੱਥੇ ਤੁਰ ਕੇ ਆਏ ਹਾਂ। ਹੁਣ ਇੱਥੇ ਪਹੁੰਚੇ ਹਾਂ ਤੇ ਪਤਾ ਲੱਗਾ ਜੀ ਦੋ ਟ੍ਰੇਨਾਂ ਪਹਿਲੇ ਕੈਂਸਲ ਆ, ਅੰਮ੍ਰਿਤਸਰ ਜਾਣਾ। ਹੁਣ ਕਹਿੰਦੇ 2 ਵਜੇ ਤੱਕ ਬੈਠੋ। ਅਸੀਂ ਸਾਰੇ ਖੱਜਲ ਖਰਾਬ ਹੋਣ ਦੇ, ਕੰਮਾਂ ਕਾਰਾਂ 'ਤੇ ਜਾਣਾ। ਸਵੇਰ ਦੇ ਨਿਕਲੇ 7 ਵਜੇ ਦੇ। ਪਹਿਲਾਂ ਉੱਥੋਂ ਕੋਈ ਬੱਸ ਨਹੀਂ ਮਿਲੀ, ਦੂਜੀ ਟ੍ਰੇਨ ਨਹੀਂ ਮਿਲੀ, ਉੱਥੋਂ 11 ਵਜੇ ਟ੍ਰੇਨ ਤੁਰੀ ਆ, ਉਹਦੇ ਵਿੱਚ ਬੈਠ ਕੇ ਇੱਥੇ ਆਏ। ਹੁਣ ਅੰਮ੍ਰਿਤਸਰ ਜਾਣਾ, ਸਵੇਰ ਦੇ ਖੱਜਲ ਖਰਾਬ ਹੁੰਦੇ ਆ। ਜਿੱਦਾਂ ਬਾਹਰਲੀਆਂ ਕੰਟਰੀਆਂ ਵਿੱਚ ਵੀ ਦੇਖਦੇ ਆ ਕਿ ਪ੍ਰੋਟੈਸਟ ਕਰਦੇ ਲੋਕ ਸੜਕ ਦੇ ਕਿਨਾਰੇ ਸਾਈਡ 'ਤੇ ਕਰਦੇ ਆ। ਜੇ ਤੁਹਾਨੂੰ ਸਰਕਾਰ ਨਾਲ ਕੁਛ ਹੈਗਾ ਤੇ ਉਹਨਾਂ ਦੇ ਜਾ ਕੇ ਘੇਰੋ ਨਾ, ਉਹਨਾਂ ਦੇ ਦਫ਼ਤਰ ਘੇਰੋ, ਜਾਂ ਤੁਸੀਂ ਦਿੱਲੀ ਜਾਣਾ ਆ ਸੰਸਦ ਘੇਰੋ, ਸਾਨੂੰ ਕਿਉਂ ਤੰਗ ਕਰਦੇ ਆ? ਅਸੀਂ ਤਾਂ ਸਮਰਥਨ 'ਚ ਹੀ ਆ ਨਾ ਤੁਹਾਡੇ ਸਾਰੇ ਜਾਣੇ ਕਿ ਜੇ ਤਾਂ ਨਾ
ਅੱਛਾ, ਮਤਲਬ ਤੁਸੀਂ ਪਰੇਸ਼ਾਨ ਜ਼ਰੂਰ ਹੋ ਪਰ ਤੁਸੀਂ ਹੈਗੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਹੋ।
ਹਾਂ, ਜੇ ਗਲਤ ਹੋ ਰਿਹਾ ਤਾਂ ਗਲਤ ਹੋ ਰਿਹਾ, ਅਸੀਂ ਉਹਨਾਂ ਦੇ ਨਾਲ ਆ। ਪਰ ਕੁਛ ਚੀਜ਼ਾਂ ਸਰਕਾਰ ਸਹੀ ਵੀ ਕਰਦੀ ਹੈ। ਹਰ ਚੀਜ਼ ਦੇ ਖਿਲਾਫ ਖੜਾ ਹੋਣਾ ਚੰਗੀ ਗੱਲ ਨਹੀਂ ਹੈ। ਬੜੀਆਂ ਚੀਜ਼ਾਂ ਸਹੀ ਕਰਦੀ ਹੈ ਸਰਕਾਰ। ਜੇ ਹੁਣ ਸਰਕਾਰ ਨੂੰ ਕੋਈ
ਪਰ ਉਹਨਾਂ ਦੀ ਤਿੰਨ ਮੀਟਿੰਗਾਂ ਹੋਈਆਂ ਸਰਕਾਰ ਨਾਲ, ਤਿੰਨੇ ਬੇਸਿੱਟਾ ਨਿਕਲੀਆਂ, ਉਹ ਮਤਲਬ ਕਿ ਕੋਈ ਸਿੱਟਾ ਨਹੀਂ ਨਿਕਲਿਆ। ਫਿਰ ਕਿਵੇਂ ਦੇਖਦੇ ਹੋ ਹੁਣ ਉਹ ਜੋ ਕਰ ਰਹੇ ਨੇ ਉਹਨਾਂ ਦਾ ਤੁਸੀਂ ਕਹਿੰਦੇ ਮੈਂ ਸਮਰਥਨ ਕਰਦਾ, ਪਰ ਆਮ ਜਨਜੀਵਨ ਪ੍ਰਭਾਵਿਤ ਹੋਣ ਦੇ ਬਾਅਦ ਤੁਸੀਂ ਕਹਿ ਰਹੇ ਹੋ ਕਿ ਇਸ ਪਰੇਸ਼ਾਨੀ ਦਾ ਸਬੱਬ ਜਿਹੜਾ ਉਹ ਝੱਲ ਰਹੇ ਹਾਂ।
ਦੇਖੋ ਜੀ, ਅਸੀਂ ਅੰਮ੍ਰਿਤਸਰ ਰਹਿੰਦੇ ਹਾਂ, ਮੈਂ ਅੰਮ੍ਰਿਤਸਰ ਰਹਿੰਦਾ ਮੇਨ ਦੇ ਵਿੱਚ ਹੀ। ਉੱਥੇ ਭੰਡਾਰੀ ਪੁਲ ਹੈ, ਉੱਥੇ ਰੋਜ਼ ਕੋਈ ਨਾ ਕੋਈ ਧਰਨਾ ਲੱਗਾ ਹੁੰਦਾ। ਇੱਦਾਂ ਤਾਂ ਹੈ ਨਹੀਂ ਕਿ ਸਰਕਾਰ ਨਹੀਂ ਚਾਹੇਗੀ ਕਿ ਤੁਹਾਡੀ ਅਸੀਂ ਕੋਈ ਕਿਸੇ ਚੀਜ਼ ਦੀ ਕਹਿ ਲਓ ਕਿ ਤੁਹਾਨੂੰ ਸਹੂਲਤ ਨਾ ਦਈਏ। ਸਾਰਾ ਕੁਝ ਸਰਕਾਰ ਕਰਦੀ ਹੈ।
ਚੰਗਾ ਕਰਦੀ ਹੈ ਤਾਂ ਹੀ ਤੁਸੀਂ ਜਿਤਾਉਂਦੇ ਹੋ ਨਾ। ਹਰ ਸਾਲ ਪੰਜਾਬ 'ਚ ਨਵੀਂ ਸਰਕਾਰ ਆਉਂਦੀ ਹੈ, ਹਰ ਵਾਰ ਇੱਕੋ ਹੀ ਲਾਰਾ, ਇੱਕੋ ਹੀ ਲਾਰਾ। ਜਾਂ ਤਾਂ ਸਾਨੂੰ ਸਾਰਿਆਂ ਨੂੰ ਸੋਚ ਮਿਲ ਕੇ ਸੋਚਣਾ ਚਾਹੀਦਾ ਕਿ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਨਿਪਟਣਾ ਹੈ। ਇਹ ਤਾਂ ਹੈ ਨਹੀਂ ਕਿ ਤੁਸੀਂ ਸਾਨੂੰ ਵੀ ਤੰਗ ਕਰੋ, ਜਿਹੜੇ ਹੋਰ ਪੈਸੰਜਰ ਆ ਸਾਰਿਆਂ ਨੂੰ ਤੰਗ ਕਰੋ। ਇੱਦਾਂ ਤਾਂ ਕੋਈ ਸੋਲਿਊਸ਼ਨ ਨਹੀਂ ਨਿਕਲਣਾ। ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਕਹਿ ਲਓ ਕਿ ਬਿਲਕੁਲ ਚੰਗੇ ਤਰੀਕੇ ਨਾਲ ਪ੍ਰੋਟੈਸਟ ਕਰਨਾ ਪੈਣਾ। ਇੱਦਾਂ ਨਹੀਂ ਹੈ ਕਿ ਤੁਸੀਂ ਬੰਦ ਕਰ ਦਿਓਗੇ, ਇੱਦਾਂ ਤਾਂ ਸਰਕਾਰ ਨਹੀਂ ਮੰਨੇਗੀ। ਤੁਸੀਂ ਸਰਕਾਰ ਦੇ ਖਿਲਾਫ ਚੱਲੋਗੇ, ਸਰਕਾਰ ਕਦੀ ਨਹੀਂ। ਸਰਕਾਰ ਦੇ ਨਾਲ ਬੈਠ ਕੇ ਗੱਲ ਦਾ ਨਿਪਟਾਰਾ ਕਰੋਗੇ, ਫਿਰ ਤਾਂ ਹੋ ਵੀ ਜਾਏਗਾ। ਹਰ ਕੋਈ ਆਪਣੀ ਵੱਖਰਾ ਹੀ ਰਾਹ, ਕਹਿ ਲਓ ਕਿ ਹਰ ਵੱਖਰੇ ਰਾਹ ਤੇ ਤੁਰਨਾ ਚਾਹੁੰਦਾ। ਕੋਈ ਕਹਿੰਦਾ ਨਹੀਂ ਜੀ ਮੈਨੂੰ ਇਹ ਤੋਂ ਫਾਇਦਾ ਆ, ਕੋਈ ਕਹਿੰਦਾ ਨੁਕਸਾਨ ਆ। ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਫਿਰ ਹੀ ਇਹਦਾ ਸੋਲਿਊਸ਼ਨ ਨਿਕਲਣਾ। ਇੱਦਾਂ ਕੋਈ ਸੋਲਿਊਸ਼ਨ ਨਹੀਂ ਨਿਕਲਣਾ।
ਅੱਜ ਜਿਹੜੀਆਂ ਟ੍ਰੇਨਸ ਨੇ ਉਹ ਵੀ ਡਿਲੇ ਲੇਟ ਹੁੰਦੀਆਂ ਜਾ ਰਹੀਆਂ ਨੇ ਨਾ, ਬਹੁਤ ਟਾਈਮ ਤੋਂ ਡਿਲੇ ਹੋ ਰਹੀਆਂ, ਮਤਲਬ ਜ਼ਿਆਦਾ ਟਾਈਮ ਡਿਲੇ ਆ, ਔਰ ਮੁੱਖ ਮਾਰਗ ਜਿਹੜੇ ਉਹ ਜਾਮ ਕੀਤੇ ਹੋਏ, ਬੱਸਾਂ ਨਹੀਂ ਚੱਲ ਰਹੀਆਂ। ਕਿੰਨਾ ਕੁ ਖੱਜਲ ਖਰਾਬ ਹੋ ਰਹੇ ਹੋ ਔਰ ਕਿਸਾਨਾਂ ਦਾ ਸਮਰਥਨ ਕਰਦੇ ਹੋ?
ਬਹੁਤ ਬਹੁਤ ਜ਼ਿਆਦਾ ਖੱਜਲ ਖਰਾਬੀ ਹੋ ਰਹੀ ਹੈ ਜੀ, ਇਹ ਕਿਸਾਨਾਂ ਕਰਕੇ ਜਿਹੜਾ ਸਾਰਾ ਖੱਜਲ ਖਰਾਬੀ।
ਤੁਸੀਂ ਕਿਸਾਨਾਂ ਦਾ ਸਮਰਥਨ ਕਰਦੇ ਹੋ, ਸਾਡੇ ਸਾਰਿਆਂ ਲਈ ਕਰ ਰਹੇ ਹੋ?
ਹਾਂ, ਕਿਸਾਨਾਂ ਵਾਸਤੇ ਅਸੀਂ ਉਹਨਾਂ ਦੇ ਨਾਲ ਹਾਂ ਜੀ ਬਿਲਕੁਲ, ਕਿਉਂਕਿ ਉਹ ਸਾਡੇ ਵਾਸਤੇ ਸਾਰਾ ਕੋਈ ਕੰਮ ਕਰ ਰਹੇ ਆ। ਇੱਕ ਅਸੀਂ ਵੀ ਉਹਨਾਂ ਦੇ ਨਾਲ ਬਿਲਕੁਲ ਹੈਗੇ ਹਾਂ। ਹਾਂਜੀ, ਤੇ ਲੇਕਿਨ ਉਹਨਾਂ ਦੇ ਨਾਲ ਨਾਲ ਮਤਲਬ ਦੁਨੀਆ ਦੀ ਜਿਹੜੀ ਖੱਜਲ ਖਰਾਬੀ ਬਹੁਤ ਜ਼ਿਆਦਾ ਹੋ ਰਹੀ ਹੈ।
ਸਰਕਾਰਾਂ ਨੂੰ ਕੀ ਕਹਿਣਾ ਤੁਹਾਡਾ?
ਹਾਂਜੀ,
ਸਰਕਾਰਾਂ ਨੂੰ ਕੀ ਕਹਿਣਾ, ਮੰਗਾਂ ਮੰਨ ਲੈਣੀਆਂ?
ਸਰਕਾਰਾਂ ਨੂੰ ਤਾਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਮੰਗਾਂ ਉਹਨਾਂ ਦੀਆਂ, ਉਹ ਉਹਨਾਂ ਦੇ ਜਿਹੜੇ ਗੱਲਬਾਤ ਹੈਗੀ ਹੈ ਸੁਣੀ ਜਾਏ ਉਹਨਾਂ ਦੀ, ਜੋ ਹੱਕ ਆ ਉਹਨਾਂ ਨੂੰ ਦਿੱਤਾ ਜਾਏ ਜੀ।
ਕਿੱਥੇ ਜਾਣਾ ਸੀ ਤੁਸੀਂ?
ਮੈਂ ਅੰਮ੍ਰਿਤਸਰ ਜਾ ਰਿਹਾ ਜੀ।
ਅੱਛਾ, ਤੇ ਟ੍ਰੇਨਾਂ ਡਿਲੇ ਚੱਲ ਰਹੀਆਂ, ਮੁੱਖ ਮਾਰਗ ਜਿਹੜੇ ਨੇ ਉਹ ਜਾਮ ਕੀਤੇ ਹੋਏ ਨੇ ਸ਼ਾਮ 4 ਵਜੇ ਤੱਕ। ਤੁਹਾਨੂੰ ਕੀ ਲੱਗਦਾ ਕਿ ਕਿਸਾਨਾਂ ਦੇ ਇਸ ਭਾਰਤ ਬੰਦ ਦੇ ਸੱਦੇ ਨਾਲ ਹਾਕਮਾਂ ਤੱਕ ਆਵਾਜ਼ ਪਹੁੰਚ ਜਾਏਗੀ ਔਰ ਤੁਸੀਂ ਸਮਰਥਨ ਕਰਦੇ ਹੋ?
ਅਸੀਂ ਕਿਸਾਨਾਂ ਦਾ ਪੂਰਾ ਸਮਰਥਨ ਕਰਦੇ ਹਾਂ, ਕਿਸਾਨਾਂ ਦੇ ਪੂਰੇ ਹੱਕ 'ਚ ਹੈਗੇ ਹਾਂ ਕਿ ਸਰਕਾਰ ਨੂੰ ਕੋਈ ਨਾ ਕੋਈ, ਸਰਕਾਰ ਦਾ ਇਹਨਾਂ ਰੈਵਨਿਊ ਲੋਸ ਹੋ ਰਿਹਾ, ਸਰਕਾਰ ਨੂੰ ਬੱਸਾਂ ਬੰਦ ਨੇ, ਟ੍ਰੇਨਾਂ ਦੇ ਕਾਫੀ ਲੇਟ ਆ ਰਹੀਆਂ ਨੇ, ਟ੍ਰੇਨਾਂ ਵੀ ਕੁਛ ਕੈਂਸਲ ਹੋ ਗਈਆਂ ਨੇ, ਉਹਦੇ ਕਾਰਨ ਸਰਕਾਰ ਨੂੰ ਥੋੜ੍ਹਾ ਫਰਕ ਤਾਂ ਜ਼ਰੂਰ ਪਏਗਾ ਜੀ।
ਤੁਸੀਂ ਫੁੱਲ ਕਿਸਾਨਾਂ ਦੇ ਸਮਰਥਨ ਦੇ ਵਿੱਚੋਂ ਖੱਜਲ ਖਰਾਬ ਹੋਣ ਦੇ ਬਾਵਜੂਦ ਵੀ?
ਨਹੀਂ, ਅਸੀਂ ਕਿਸਾਨਾਂ ਦੀ ਪੂਰੀ ਸਪੋਰਟ ਕਰ ਰਹੇ ਹਾਂ ਜੀ।
ਅੱਛਾ, ਜਿਹੜੀ ਆਵਾਜਾਈ ਠੱਪ ਕੀਤੀ ਹੋਈ ਹੈ, ਤੁਸੀਂ ਬਾਏ ਟ੍ਰੇਨ ਤਾਂ ਜਾ ਰਹੇ ਹੋ ਜਾਂ ਉੱਦਾਂ?
ਨਹੀਂ, ਮੈਂ ਡੇਲੀ ਜਾਂਦਾ ਜੀ। ਉਹ ਆਫਿਸ ਮੇਰਾ ਬੰਦ ਹੋ ਗਿਆ ਅੱਜ ਤੇ ਇਸ ਕਰਕੇ ਫਿਰ ਮੈਂ ਆਉਣਾ ਪਿਆ ਜੀ ਮੈਨੂੰ।
ਓਕੇ, ਤੇ ਮਤਲਬ ਕਿੱਦਾਂ ਤੁਸੀਂ ਦੇਖਦੇ ਹੋ ਜਿਹੜਾ ਭਾਰਤ ਬੰਦ ਸੱਦੇ ਦੀ ਕਾਲ ਹੈਗੀ, ਹਿਮਾਇਤ ਕਰਦੇ ਹੋ ਤੁਸੀਂ ਕਿਸਾਨਾਂ ਦੀ?
ਮੈਂ ਕਈ ਕਈ ਮੰਗਾਂ ਹੈਗੀਆਂ ਜਿਹੜੀਆਂ ਉਹਨੂੰ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ, ਇਸ ਕਰਕੇ ਹਾਂਜੀ।
ਤੁਸੀਂ ਸਮਰਥਨ ਦੇ ਵਿੱਚ ਹੋ ਕਿਸਾਨਾਂ ਦੇ। ਸੋ ਜਿਹੜੀ ਲੋਕੀ ਖੱਜਲ ਖਰਾਬੀ ਚੱਲ ਰਹੇ ਨੇ, ਮਤਲਬ ਤੁਸੀਂ ਮੰਨਦੇ ਹੋ ਕਿ ਇਹ ਜ਼ਰੂਰ ਇੱਕ ਦਿਨ ਹੱਲ ਨਿਕਲੇਗਾ ਇਸ ਨਾਲ?
ਹਾਂਜੀ ਹਾਂ, ਜ਼ਰੂਰ ਮੈਮ, ਨਿਕਲੇਗਾ ਜੀ, ਨਿਕਲੇਗਾ। ਹਾਂਜੀ।
ਤੁਸੀਂ ਦੇਖਿਆ ਕਿ ਅੱਜ ਦਾ ਮੁੱਖ ਮਾਰਗ ਜਿਹੜੇ ਨੇ, ਹਾਈਵੇ ਜਿਹੜੇ ਨੇ, ਉਹ ਜਾਮ ਕੀਤੇ ਨੇ ਕਿਸਾਨਾਂ ਨੇ, ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ, ਲਗਾਤਾਰ ਉਹ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਆ। ਤਿੰਨ ਮੀਟਿੰਗਾਂ ਹੋਈਆਂ, ਉਹ ਵੀ ਬੇਸਿੱਟਾ ਨਿਕਲੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਸਭ ਕਰਨ ਦੇ ਨਾਲ ਹਾਕਮ ਉਹਨਾਂ ਦੀਆਂ ਜਿਹੜੀ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀਆਂ ਮੰਗਾਂ ਮੰਨ ਲੂਗੀਆਂ, ਕੇਂਦਰ ਸਰਕਾਰ ਮੰਨ ਲੇਗੀ?
ਮੰਨਣਾ ਚਾਹੀਦਾ ਕਿ ਨਹੀਂ ਦੁਖੀ ਕਰਨਾ ਕਿ इंसान को जो कईयों के पेट भरता है, जो वही दुखी तो परमात्मा कैसे सुखी रहेगा।
ਤੇ ਤੁਸੀਂ ਹੁਣ ਦੇਖਦੇ ਹੋ ਸਾਰੇ ਕਿੰਨੇ ਲੋਕ ਪਰੇਸ਼ਾਨ ਵੀ ਹੋ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਫਿਰ ਵੀ ਜਿਹੜਾ ਤੁਸੀਂ ਪਰੇਸ਼ਾਨ ਤਾਂ ਹੋ ਰਹੇ ਨੇ ਨਾ ਲੋਕ, ਪਰ ਤੁਹਾਨੂੰ ਲੱਗਦਾ ਹੈ ਕਿ ਪਰੇਸ਼ਾਨੀ ਦੇ ਚਲਦਿਆਂ ਚਲਦਿਆਂ ਸਭ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ?
जो एग्रीकल्चर करता है उन्होंने सबको पता है ਕਿੱਦਾਂ ਐਗਰੀਕਲਚਰ ਕਰਤਾ ਚੱਲਦਾ ਹੈ, ਕਿੱਦਾਂ ਖਾਦ ਡਾਲੀ ਹੈ, ਕਿੱਦਾਂ ਵਾਹੀ ਕਰੀਦੀ ਹੈ, ਕਿ ਨੱਕਾ ਮੋੜੀ ਦਾ ਹੈ। और जो कुर्सी पे बैठे उसको तो कोई पता नहीं है।
ਹਾਂ, ਸਰਕਾਰਾਂ ਨੂੰ ਨਹੀਂ ਪਤਾ।
ना ना, जो खेती बाड़ी करता है उसको मुश्किल को उसको मालूम होता है।
ਅੱਛਾ, ਤੇ ਮਤਲਬ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਵੀ ਤੁਸੀਂ ਇਹ ਕਹਿੰਦੇ ਹੋ ਕਿ ਮੈਂ ਸਾਥ ਦੇਣਾ ਕਿਸਾਨਾਂ ਦਾ, ਨਾ ਸਮਰਥਨ ਕਰਦੀ।
ਹਾਂ, ਠੀਕ ਹੈ, ਮੁਸ਼ਕਲਾਂ ਜਿਹੜੀਆਂ ਹੱਲ ਹੋਣੀਆਂ ਚਾਹੀਦੀਆਂ।
ਜੀਵਨ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਵੇਂ 16 ਫਰਵਰੀ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਸੀ, ਲਗਾਤਾਰ ਦੇਖ ਰਹੇ ਹਾਂ ਕਿ ਪਰੇਸ਼ਾਨੀ ਦਾ ਸਬੱਬ ਜ਼ਰੂਰ ਬਣ ਰਿਹਾ, ਪਰ ਕੀ ਤੁਸੀਂ ਕਿਸਾਨਾਂ ਦਾ ਸਮਰਥਨ ਕਰਦੇ ਹੋ ਇਸ ਦੇ ਚੱਲਦੇ?
ਹਾਂਜੀ ਮੈਡਮ ਜੀ, ਬਸ ਕਿਉਂਕਿ ਕਿਸਾਨ ਹੈਗੇ ਆ ਤੇ ਉਹਨਾਂ ਨੇ ਇਹਦਾ ਰੋਟੀ ਪਾਣੀ ਉਹਨਾਂ ਦੇ ਸਿਰ ਤੇ ਚੱਲਦੀ ਕਿ ਨਾ ਹਨਾ, ਘਰੇ ਗੇਹੂੰ ਗੂੰ ਸਾਰਾ ਕੁਛ। ਤੇ ਬਸ ਮੈਂ ਵੀ ਹੁਣ ਟ੍ਰੇਨ ਆ ਰਹੀ, ਬਸ ਮੈਂ ਵੀ ਦਿੱਲੀ ਨੂੰ ਚੱਲਿਆ ਸਮਰਥਨ ਕਰਨ।
ਅੱਛਾ, ਮਤਲਬ ਕਿ ਉਹ ਪਰ ਉਹ ਸ਼ੰਭੂ ਤਾਂ ਸ਼ੰਭੂ ਤੇ ਰੁਕੇ ਹੋਏ ਨੇ, ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ, ਪਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਉਹਨਾਂ ਦੀ ਹਿਮਾਇਤ ਕਰਨ ਦੇ ਲਈ, ਉਹਨਾਂ ਦੇ ਹੱਕ ਦੇ ਵਿੱਚ ਖੜਨ ਦੇ ਲਈ ਉੱਥੇ ਜਾ ਰਹੇ ਹੋ।
ਹਾਂਜੀ, ਬਸ ਮੈਂ ਟ੍ਰੇਨ ਆ ਰਹੀ ਦਿੱਲੀ ਦੀ ਤੇ ਨਾਲ ਹੀ ਮੈਂ ਦਿੱਲੀ ਜਾ ਰਿਹਾ ਉਹਨਾਂ ਦੇ ਸਮਰਥਨ ਕਰਨ। ਹਾਂਜੀ, ਕਿਸਾਨ ਅੰਦੋਲਨ ਇੱਕ।
ਸੋ ਜਿੰਨੀ ਪਰੇਸ਼ਾਨੀ ਆ ਰਹੀ ਹੈ, ਤੁਹਾਡਾ ਮੰਨਣਾ ਹੈ ਕਿ ਇਹ ਪਰੇਸ਼ਾਨੀਆਂ ਨੂੰ ਝੱਲਾਂਗੇ ਪਰ ਕਿਸਾਨਾਂ ਦਾ ਸਾਥ ਦਿਆਂਗੇ।
ਹਾਂਜੀ।
ਅੱਜ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਟ੍ਰੇਨਾਂ ਵੀ ਡਿਲੇ ਨੇ, ਮੁੱਖ ਮਾਰਗ ਜਾਮ ਕੀਤੇ ਹੋਏ ਨੇ, ਲੋਕ ਪਰੇਸ਼ਾਨੀ ਦਾ ਸਬੱਬ ਜ਼ਰੂਰ ਝੱਲ ਰਹੇ ਨੇ, ਪਰ ਲੋਕੀ ਕਿਸਾਨਾਂ ਦਾ ਸਮਰਥਨ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ, ਹਾਲਾਂਕਿ ਬਹੁਤ ਪਰੇਸ਼ਾਨ ਵੀ ਨੇ ਪਰ ਉਹ ਸਾਥ ਵੀ ਦਿੰਦੇ। ਤੁਹਾਡਾ ਕੀ ਕਹਿਣਾ ਕਿ ਹਾਕਮਾਂ ਤੱਕ ਐਵੇਂ ਆਵਾਜ਼ ਪਹੁੰਚੇਗੀ ਔਰ ਤੁਸੀਂ ਸਮਰਥਨ ਕਰਦੇ ਹੋ?
ਜੀ ਬਿਲਕੁਲ, ਮੈਂ ਖੁਦ ਇੱਕ ਕਿਸਾਨ ਹਾਂ। ਮੈਂ ਯੂਪੀ ਦਾ ਰਹਿਣ ਵਾਲਾ ਹਾਂ, ਸ਼ਾਹਜਹਾਨਪੁਰ ਡਿਸਟ੍ਰਿਕਟ ਤੋਂ ਇੱਥੇ ਆਇਆ ਮੈਂ ਕਿਸੇ ਕੰਮ ਦਾ ਕਰਕੇ। ਅਸੀਂ ਪੂਰੀ ਫੈਮਿਲੀ ਕਿਸਾਨ ਤੋਂ ਬਿਲੋਂਗ ਕਰਦੇ ਹਾਂ। ਮੈਂ ਆਪ ਸਪੋਰਟ ਕਰਦਾ ਵਾਂ। ਹੁਣ ਇਸ ਤੋਂ ਬਾਅਦ ਇੱਥੇ 2-3 ਦਿਨ ਮੈਨੂੰ ਕੰਮ ਆ, ਫਿਰ ਮੈਂ ਆਪ ਮੋਰਚੇ 'ਤੇ ਜਾਵਾਂਗਾ। ਹਾਂਜੀ, ਪਹਿਲੋਂ ਕਿਸਾਨ ਮੋਰਚਾ ਜਦੋਂ ਸੀ ਉਦੋਂ ਮੈਂ ਗਾਜੀਪੁਰ ਬਾਰਡਰ 'ਤੇ ਰਿਹਾ 15-20 ਦਿਨ ਲਗਾਤਾਰ, ਜਾਂ ਸਾਡੀ ਫੈਮਿਲੀ ਚੋਂ ਜਾਂ ਸਾਡੇ ਪਿੰਡ ਚੋਂ ਕੋਈ ਨਾ ਕੋਈ ਆਉਂਦਾ ਰਿਹਾ ਸੀਗਾ। ਤੇ ਹੁਣ ਵੀ ਅਸੀਂ ਜਿੱਤਾਂਗੇ ਜ਼ਰੂਰ, ਅਸੀਂ ਆਪਦੇ ਸਾਰੇ ਸਹੀ ਫੈਸਲੇ ਲੈ ਕੇ ਅੱਗੇ ਚੱਲਾਂਗੇ। ਨਾਲੇ ਕਈ ਭੜਕਾਊ ਕੰਮ ਵੀ ਹੋ ਰਹੇ ਸੀਗੇ, ਜਿਵੇਂ ਮੈਨੂੰ ਪਤਾ ਲੱਗਿਆ, ਹਾਲੇ ਤੱਕ ਮੈਂ ਪਹੁੰਚ ਨਹੀਂ ਪਾਇਆ ਉੱਥੇ ਤੱਕ, ਕਿ ਵਿੱਚ ਜਿਵੇਂ ਪੁਲਿਸ ਕਰਮੀ ਉਹਨਾਂ ਨੇ ਦੂਸਰੀ ਡਰੈਸ 'ਚ ਬਿਠਾ ਕੇ ਪੱਥਰਬਾਜ਼ੀ ਕੀਤੀ ਹੈ ਕਿਸਾਨਾਂ ਨੂੰ ਬਦਨਾਮ ਕਰਨ ਦੇ ਬਾਰੇ, ਫਿਰ ਉਹ ਵੀ ਫੜੇ ਗਏ। ਪਰ ਹੋਰ ਕਿਸਾਨਾਂ ਨੂੰ ਦਿੱਕਤ ਆਈ, ਜਿਵੇਂ ਉਹਨਾਂ ਨੇ ਗੋਲੇ ਵਗੈਰਾ ਸੁੱਟੇ, ਆਂਸੂ ਗੈਲੇ। ਲੇਕਿਨ ਆਪਣੇ ਕੋਲ ਸਾਰਾ ਚੀਜ਼ਾਂ ਦਾ ਸਮਾਧਾਨ ਹੈਗਾ, ਕੀਤਾ ਉਹਨਾਂ ਨੇ ਸਾਰਾ ਸਮਾਧਾਨ ਜੋ ਵੀ ਆ। ਅੱਗੇ ਹੁਣ ਸ਼ਾਂਤੀਪੂਰਵਕ ਚੱਲ ਰਿਹਾ ਮਾਮਲਾ ਫਿਲਹਾਲ ਤਾਂ ਬੈਠਕ ਸੀਗੀ, ਉਹ 'ਚ ਕੋਈ ਨਿਰਣੈ ਨਹੀਂ ਹੋਇਆ ਤੇ ਹੁਣ ਅਗਲੀ ਬੈਠਕ 'ਚ ਦੇਖੋ ਕੀ ਨਿਰਣੈ ਨਿਕਲਦਾ ਵਾ।
ਸਰਕਾਰ ਨੂੰ ਕੀ ਕਹਿਣਾ ਹੈ, ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਜਿਹੜਾ ਪਰੇਸ਼ਾਨੀ ਸਾਰਿਆਂ ਨੂੰ ਝੱਲਣੀ ਪੈ ਰਹੀ ਹੈ ਬੰਦ ਹੋ ਗਈ?
ਨਹੀਂ, ਜੋ ਲੀਗਲ ਸਾਡੀਆਂ ਡਿਮਾਂਡਾਂ ਨੇ ਉਹਨੂੰ ਬਿਲਕੁਲ ਮੰਗਣਾ ਚਾਹੀਦਾ ਵਾ। ਸਾਨੂੰ ਸਾਡੀ ਫਸਲਾਂ ਦੇ ਰੇਟ ਨਹੀਂ ਮਿਲਦੇ, ਅਸੀਂ ਜਿਹਦਾ ਕਰਕੇ ਜੀਂਦੇ ਹਾਂ ਸਾਨੂੰ ਉਹਦੇ ਰੇਟ ਮਿਲਣੇ ਚਾਹੀਦੇ ਆ। ਬਸ ਇਹ ਸਾਡੀਆਂ ਸਿੰਪਲ ਜਿਹੀਆਂ ਡਿਮਾਂਡਾਂ, ਅਸੀਂ ਕੋਈ ਆਤੰਕਵਾਦੀ ਥੋੜ੍ਹਾ ਨਾ ਵਾ। ਸਾਡੀਆਂ ਡਿਮਾਂਡਾਂ ਲੀਗਲ ਆ, ਉਹਨਾਂ ਨੂੰ ਬਸ ਪੂਰਾ ਕਰ ਦਿਓ।
Thank you so much. So ਤੁਸੀਂ ਦੇਖਿਆ ਕਿ ਹਰ ਕੋਈ ਜਿੰਨੇ ਵੀ ਰਾਹਗੀਰਾਂ ਦੇ ਨਾਲ ਅਸੀਂ ਗੱਲ ਕੀਤੀ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਪਰੇਸ਼ਾਨੀ ਜ਼ਰੂਰ ਅਸੀਂ ਝੱਲ ਰਹੇ ਹਾਂ, ਪਰ ਅਸੀਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਆ। ਜੋ ਬਣਦੇ ਹੱਕ ਨੇ ਉਹ ਕਿਸਾਨਾਂ ਨੂੰ ਦਿੱਤੇ ਜਾਣੇ ਚਾਹੀਦੇ ਨੇ। ਔਰ ਜਿਹੜੇ ਜਿਹੜੇ ਲੋਕ ਪਰੇਸ਼ਾਨ ਹੋਏ ਨੇ, ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਬਹੁਤ ਪਰੇਸ਼ਾਨੀ ਝੱਲ ਰਹੇ, ਕਈ ਪੈਦਲ ਚੱਲ ਕੇ ਆ ਰਹੇ ਆ, ਕਈਆਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ, ਪਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਪਰੇਸ਼ਾਨ ਜ਼ਰੂਰ ਹੋ ਰਹੇ ਹਾਂ, ਪਰ ਇਹਦਾ ਹੱਲ ਜ਼ਰੂਰ ਨਿਕਲਣਾ ਚਾਹੀਦਾ, ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ। ਸੋ ਅੱਜ 16 ਫਰਵਰੀ ਨੂੰ ਕਿਸਾਨ ਜਥੇਬੰਦੀਆਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀਗਾ, ਸਵੇਰੇ 6 ਵਜੇ ਤੋਂ ਸ਼ਾਮ 4 ਵਜੇ ਤੱਕ। ਉਸ ਤੋਂ ਬਾਅਦ 12 ਵਜੇ ਤੋਂ ਸ਼ਾਮ 4 ਵਜੇ ਤੱਕ ਮੁੱਖ ਮਾਰਗ ਜਿਹੜੇ ਜਾਮ ਕਰ ਦਿੱਤੇ ਗਏ ਸੀ। ਸੋ ਲਗਾਤਾਰ ਜਾਮ ਵੀ ਦੇਖਣ ਨੂੰ ਮਿਲ ਰਿਹਾ, ਟ੍ਰੇਨਾਂ ਡਿਲੇ ਕੀਤੀਆਂ ਜਾ ਰਹੀਆਂ ਨੇ। ਇਸ ਦੇ ਚੱਲਦਿਆਂ ਲੋਕਾਂ ਨੇ ਕਿਸਾਨਾਂ ਦਾ ਸਮਰਥਨ ਦਿੱਤਾ ਹੈ ਤੇ ਹਾਕਮਾਂ ਤੱਕ ਆਵਾਜ਼ ਪਹੁੰਚਾਉਣ ਦੀ ਗੱਲ ਚੁੱਕੀ ਹੈ ਕਿ ਹਾਕਮਾਂ ਨੂੰ ਉਹਨਾਂ ਦੀ ਗੱਲ ਜਿਹੜੀ ਹੈ, ਯਾਨੀ ਕਿ ਕੇਂਦਰ ਸਰਕਾਰ ਨੂੰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਨੇ। ਕੈਮਰਾਮੈਨ ਰਿਸ਼ਭ ਦੇ ਨਾਲ ਮੈਂ ਅਮਨਦੀਪ, one India Punjabi.
Subscribe to One India channel and never miss an update.